ਇਹ ਮਸਜਿਦ ਜੀ ਪੁਰਾਣੀ ਸਰਹੰਦ ਦੇ ਵਿੱਚ ਹੈ। ਕਈ ਲੋਕ ਕਹਿਣ ਲੱਗ ਜਾਂਦੇ ਆ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਤੇ ਹਮਲਾ ਕੀਤਾ ਤਾਂ ਕਹਿੰਦੇ ਉਹਨਾਂ ਨੇ ਬੇਦੋਸ਼ੇ ਮੁਸਲਮਾਨਾਂ ਦਾ ਵੀ ਖੂਨ ਵਹਾਇਆ, ਮੁਸਲਮਾਨਾਂ ਦੀਆਂ ਕਹਿੰਦੇ ਮਸਜਿਦਾਂ ਨੂੰ ਢਾਹ ਤਾ, ਹਨਾ। ਐਵੇਂ ਝੂਠ ਬੋਲਦੇ ਆ, ਕਿਉਂਕਿ ਇਹ ਤਾਂ ਕਈ ਸੌ ਸਾਲ ਪੁਰਾਣੀ ਮਸਜਿਦ ਹੈਗੀ। ਜੇ ਉਹਨਾਂ ਦਾ ਕਿਸੇ ਧਾਰਮਿਕ ਸਥਾਨਾਂ ਦੇ ਨਾਲ ਵਿਰੋਧ ਹੁੰਦਾ ਤਾਂ ਹੁਣ ਨੂੰ ਇਹ ਮਸਜਿਦ ਦਿਖਣੀ ਨਹੀਂ ਸੀ ਹੈਗੀ, ਹਨਾ, ਮਿੱਟੀ 'ਚ ਮਿਲਾਈ ਹੋਣੀ ਸੀ। ਪਰ ਨਹੀਂ, ਸਿੱਖਾਂ ਦਾ ਸਿਰਫ ਜ਼ੁਲਮ ਦੇ ਨਾਲ ਵੈਰ ਸੀਗਾ। ਤੇ ਇਹ ਇਮਾਰਤ, ਇਹ ਪੁਰਾਣੀ ਮਸਜਿਦ ਹੁਣ ਵੀ ਆਪਣੇ ਪੁਰਾਣੇ ਰੂਪ ਵਿੱਚ ਹੀ ਖੜੀ ਹੈਗੀ। ਦੇਖੋ ਕਿੰਨੀ ਵੱਡੀ ਮਸਜਿਦ ਆ ਇਹ। ਆਹ ਖੂਹ ਹੈ ਜੀ ਬਹੁਤ ਪੁਰਾਣਾ, ਇਹ ਵੀ ਲਗਭਗ 800-900 ਸਾਲ ਪੁਰਾਣਾ ਖੂਹ ਹੈਗਾ, ਛੋਟੀਆਂ ਇੱਟਾਂ ਦਾ ਬਣਿਆ ਹੋਇਆ, ਹਨਾ। ਤੇ ਇੱਥੇ ਉਹ ਵਜੂ ਕਰਦੇ ਹੋਣਗੇ, ਹਨਾ। ਉਹ ਦੇਖੋ, ਉਹ ਵੀ ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ ਕੁਛ। ਦੇਖੋ। ਇਹ ਨਾ ਜੀ ਮਸੀਤ ਹੈ, ਗੁਰੂ ਨਾਨਕ ਸਾਹਿਬ ਜੀ ਤੋਂ ਵੀ ਪਹਿਲਾਂ ਦੀ ਮਸੀਤ ਹੈ ਤੇ ਭਗਤ ਸਧਨਾ ਜੀ ਦੀ ਮਸੀਤ ਹੈ ਇਹ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਮੈਂ ਨਾਹੀ ਕਿਸ ਹਉ ਨਾਹੀ ਕਿਸ ਆਹੇ ਨਾ ਮੋਰਾ, ਹਰ ਕਿਰਪਾ ਕਰਕੇ ਬਖਸ਼ ਲਿਓ ਸਧਨਾ ਜਨ ਥੋਰਾ। ਤੇ ਦੇਖੋ ਤੁਸੀਂ, ਇਹ ਕਿੱਡੀ ਵੱਡੀ ਇਮਾਰਤ ਆ ਗਈ, ਇਹ ਕਿੱਡੀ ਵੱਡੀ ਮਸੀਤ ਆ, ਸਰਹੰਦ ਦੇ ਵਿੱਚ ਹੈ ਜੀ ਇਹ। ਲਵੀ ਓਏ, ਉਰੇ ਆ। ਸਰਹੰਦ ਦੇ ਵਿੱਚ ਇਹ ਇਮਾਰਤ ਹੈ ਜੀ, ਬਹੁਤ ਹੀ ਜ਼ਿਆਦਾ ਵੱਡੀ ਮਸੀਤ ਹੈਗੀ। ਤੇ ਇੱਧਰ ਦਿਖਾਉਣੇ ਆ ਤੁਹਾਨੂੰ। ਹਾਂ ਦੇਖੋ, ਇੱਥੋਂ ਇੱਕ ਨਾ ਉਰੇ ਸ਼ਾਇਦ ਗੁੰਬਦ ਹੁੰਦਾ ਹੋਊਗਾ ਪਹਿਲਾਂ, ਹੁਣ ਢਹਿ ਗਿਆ। ਕਾਫੀ ਵੱਡੀ ਮਸੀਤ ਆ ਇਹ। ਇੱਥੇ ਸਜਦਾ ਸਿਜਦਾ ਇੱਧਰ ਨੂੰ ਕਰਦੇ ਹੋਣਗੇ। ਤੇ ਹਨੇਰੇ ਪਏ ਨੇ ਕਮਰਿਆਂ ਦੇ ਵਿੱਚ ਕਾਫੀ, ਤੇ ਕਈ ਥਾਵੇਂ ਉਹ ਬੰਦ ਕਰ ਦਿੱਤਾ ਗਿਆ ਹੈਗਾ। ਇੱਧਰ ਦੇਖੋ, ਇਹ ਸਰਹੰਦ ਵਿਖੇ ਹੈ ਜੀ। ਭਗਤ ਸਧਨਾ ਜੀ ਵੈਸੇ ਤਾਂ ਸਿੰਧ ਪ੍ਰਦੇਸ਼ ਦੇ ਵਸਨੀਕ ਸੀਗੇ, ਪਰ ਕਹਿੰਦੇ ਆਪਦੇ ਅੰਤਮ ਵੇਲਿਆਂ ਦੇ ਵਿੱਚ ਉਹ ਇੱਥੇ ਆ ਚੁੱਕੇ ਸੀਗੇ ਤੇ ਇੱਥੇ ਹੀ ਆ ਕੇ ਇੱਥੇ ਮਸੀਤ ਦੇ ਵਿੱਚ ਉਹ ਨਮਾਜ਼ ਅਦਾ ਕਰਨ ਆਉਂਦੇ ਹੁੰਦੇ ਸੀ। ਤੇ ਨਮਾਜ਼, ਤੁਸੀਂ ਇੱਕ ਗੱਲ ਦੇਖੋ ਵੀ ਗੁਰੂ ਨਾਨਕ ਸਾਹਿਬ ਤੋਂ 150 ਸਾਲ ਪਹਿਲਾਂ ਹੋਏ ਨੇ ਭਗਤ ਸਧਨਾ ਜੀ, ਤੇ ਮਸੀਤ ਵੀ ਇਹ ਉਦੋਂ ਦੀ ਹੀ ਆ, ਹੋ ਸਕਦਾ ਉਹਨਾਂ ਤੋਂ ਵੀ ਪਹਿਲਾਂ ਹੋਵੇ, ਯਾਨੀ ਕਿ ਮੰਨ ਕੇ ਚੱਲੋ 800-900 ਸਾਲ ਪੁਰਾਣੀ ਇਹ।